ਅੱਜ ਅਸੀਂ ਤੁਹਾਨੂੰ ਬੈਕ ਗਲਾ ਤਿਆਰ ਕਰਕੇ ਦੱਸਾਂਗੇ ਵੀ ਬੈਕ ਗਲਾ ਕਿਸ ਤਰ੍ਹਾਂ ਤਿਆਰ ਕਰਨਾ ਹੈ। ਢਾਈ ਇੰਚ ਆਪਾਂ ਗਲੇ ਦੀ ਚੌੜਾਈ ਲੈ ਲੈਣੀ ਹੈ ਜੀ। ਸਾਢੇ ਚਾਰ ਗਲਾ ਤਿਆਰ ਹੈ ਜੀ, ਆਪਾਂ ਪੰਜ ਤੱਕ ਨਿਸ਼ਾਨ ਲਗਾ ਲੈਣਾ। ਅੱਧਾ ਇੰਚ ਤਾਂ ਵਧਾ ਕੇ ਲਾਉਣਾ ਜੀ, ਅੱਧਾ ਇੰਚ ਆਪਣਾ ਮੋਢਿਆਂ ਦੀ ਸਿਲਾਈ ਵਿੱਚ ਜਾਏਗਾ। ਇਸ ਤੋਂ ਬਾਅਦ ਆਪਾਂ ਇਹ ਗਲੇ ਦੀ ਗੋਲਾਈ ਦੇ ਦੇਣੀ ਹੈ ਤੇ ਗੋਲਾਈ ਦੇ ਨਿਸ਼ਾਨਾਂ ਦੇ ਉੱਤੇ ਤੁਸੀਂ ਕਟਿੰਗ ਕਰ ਲੈਣਾ। ਗਲਾ ਕਟਿੰਗ ਕਰਨ ਤੋਂ ਬਾਅਦ ਤੁਸੀਂ ਰੇਪਲੀਰ ਲੈ ਲੈਣੀ ਹੈ। ਦੇਖੋ ਜੀ, ਰੇਪਲੀਰ ਜਿਹੜੀ ਹਰ ਇੱਕ ਸ਼ੇਪ ਦੇ ਵਿੱਚ ਮੁੜ ਜਾਂਦੀ ਹੈ ਤੇ ਇਸ ਤੋਂ ਬਾਅਦ ਆਪਾਂ ਗਲੇ ਦੇ ਉੱਪਰ ਜਿਹੜੀ ਆ ਰੇਪਲੀਰ ਲਗਾਉਣੀ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਰੇਪਲੀਰ ਜਿਹੜੀ ਆ ਗਲੇ ਦੇ ਉੱਪਰ ਰੱਖ ਕੇ ਆਪਾਂ ਲਗਾਉਣੀ ਲਗਾਉਂਦੇ ਜਾਣਾ। ਇਹ ਦੇਖੋ, ਬਾਹਲਾ ਖਿੱਚਣਾ ਨਹੀਂ ਹੈਗਾ ਕੱਪੜਾ। ਤੁਸੀਂ ਇਸ ਤਰ੍ਹਾਂ ਪੈਰ ਪੈਰ ਦਾ ਮਾਰਜਨ ਦੇ ਕੇ ਰੇਪਲੀਰ ਰੱਖ ਕੇ ਗਲੇ ਦੇ ਉੱਪਰ ਗੁਲਾਈ ਦੇ ਵਿੱਚ ਜਿਹੜੀ ਆ ਸਿਲਾਈ ਲਗਾਉਂਦੇ ਜਾਣਾ। ਨਾ ਤਾਂ ਤੁਸੀਂ ਕੱਪੜਾ ਖਿੱਚਣਾ, ਨਾ ਤੁਸੀਂ ਗਲਾ ਖਿੱਚਣਾ। ਦੇਖੋ, ਜੇ ਗਲੇ ਦਾ ਕੱਪੜਾ ਜਾਂ ਰੇਪਲੀਰ ਦਾ ਗਲਾ ਖਿੱਚ ਕੇ ਸਿਲਾਈ ਲਗਾਓਗੇ ਤੇ ਆਪਣੀ ਜਿਹੜੀ ਗਲੇ ਦੀ ਸ਼ੇਪ ਬਿਲਕੁਲ ਵਿਗੜ ਜੇਗੀ। ਇਸ ਕਰਕੇ ਤੁਸੀਂ ਨਾ ਤੇ ਕੱਪੜਾ ਖਿੱਚਣਾ ਹੈ, ਨਾ ਤੁਸੀਂ ਰੇਪਲੀਰ ਖਿੱਚਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਗੋਲਾਈ ਦੇ ਵਿੱਚ ਸੈੱਟ ਕਰਦੇ ਜਾਣਾ ਹੈ, ਰੇਪਲੀਰ ਨੂੰ ਸੈੱਟ ਕਰਦੇ ਜਾਣਾ ਹੈ ਤੇ ਸਿਲਾਈ ਜਿਹੜੀ ਹੈ ਸਾਰੇ ਗਲੇ ਦੇ ਉੱਤੇ ਤੁਸੀਂ ਐਸੇ ਤਰੀਕੇ ਦੇ ਨਾਲ ਲਗਾ ਲੈਣੀ ਹੈ, ਠੀਕ ਹੈ ਜੀ। ਇਹ ਦੇਖੋ, ਮੈਂ ਦਿਖਾ ਰਹੀ ਹਾਂ ਤੁਹਾਨੂੰ ਕਿਸ ਤਰ੍ਹਾਂ ਲਗਾਣੀ ਹੈ। ਇਸ ਤਰ੍ਹਾਂ ਆਪਾਂ ਸੈੱਟ ਕਰਦੇ ਜਾਣਾ ਹੈ ਕੱਪੜਾ ਤੇ ਗਲੇ ਦੇ ਉੱਪਰ ਰੇਪਲੀਰ ਜਿਹੜੀ ਲੱਗ ਕੇ ਤਿਆਰ ਹੋ ਗਈ ਹੈ। ਦੇਖੋ, ਇਸ ਤੋਂ ਬਾਅਦ ਆਪਾਂ ਐਕਸਟਰਾ ਜਿਹੜੇ ਧਾਗੇ ਆ ਉਹਨੂੰ ਕਟਿੰਗ ਕਰ ਲਾਂਗੇ ਤੇ ਜਿਹੜਾ ਰੇਪਲੀਰ ਦਾ ਐਕਸਟਰਾ ਕੱਪੜਾ ਇਹਨੂੰ ਕਟਿੰਗ ਕਰ ਲਾਂਗੇ। ਦੇਖੋ ਜੀ, ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਲਿਆ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਇਹਦੇ ਵਿੱਚ ਛੋਟੇ ਛੋਟੇ ਕੱਟ ਲਗਾਉਣੇ ਆ। ਕੱਟ ਆਪਾਂ ਇਸ ਕਰਕੇ ਲਗਾਉਂਦੇ ਆ ਤਾਂ ਕਿ ਜਿਹੜਾ ਮਾਰਜਨ ਅੰਦਰ ਨੂੰ ਸੌਖੇ ਤਰੀਕੇ ਦੇ ਨਾਲ ਫੋਲਡ ਹੋ ਜੇ, ਠੀਕ ਹੈ ਜੀ। ਤੇ ਆਪਣੇ ਜਿਹੜੇ ਸਿਲਾਈ ਨਹੀਂ ਕੱਟ ਹੋਣੀ ਚਾਹੀਦੀ, ਛੋਟੇ ਛੋਟੇ ਆਪਾਂ ਕੱਟ ਜਿਹੜੇ ਲਗਾ ਲੈਣੇ ਤੇ ਗਲਾ ਆਪਣਾ ਆਸਾਨੀ ਨਾਲ ਜਿਹੜਾ ਅੰਦਰਲੀ ਸਾਈਡ ਫੋਲਡ ਹੋ ਜਾਏਗਾ। ਦੇਖੋ, ਹੁਣ ਜਿੱਥੇ ਆਪਾਂ ਕੱਟ ਲਗਾਏ, ਜਿਹੜਾ ਮਾਰਜਨ ਆ ਨਾ, ਉਹਨੂੰ ਆਪਾਂ ਰੇਪਲੀਰ ਵਾਲੀ ਸਾਈਡ ਕਰ ਲੈਣਾ ਤੇ ਰੇਪਲੀਰ ਜਿਹੜੀ ਆ, ਜਿੰਨਾ ਜਿੰਨੀ ਪੱਟੀ ਤੁਸੀਂ ਲਾਉਣਾ ਚਾਹੁੰਦੇ ਜੇ ਰੇਪਲੀਰ ਦੀ, ਉਹਦੇ ਉੱਪਰ ਆਪਾਂ ਮਾਰਜਨ ਦੇ ਉੱਪਰ ਉਹਨੂੰ ਫੋਲਡ ਕਰਨਾ। ਵੇਖੋ, ਫੋਲਡ ਕਰ ਲਿਆ ਆਪਾਂ। ਹੁਣ ਕਿਨਾਰੇ ਕਿਨਾਰੇ ਤੇ ਰੇਪਲੀਰ ਦੇ ਨਾਲ ਨਾਲ ਜਿਹੜੀ ਸਿਲਾਈ ਲਗਾਉਂਦੇ ਜਾਣਾ। ਦੇਖੋ, ਰੇਪਲੀਰ ਦੇ ਉੱਪਰ ਸਿਲਾਈ ਆਉਣੀ ਚਾਹੀਦੀ ਆ, ਗਲੇ ਦੇ ਉੱਪਰ, ਕੁੜਤੀ ਦੇ ਗਲੇ ਦੇ ਉੱਪਰ ਸਿਲਾਈ ਨਹੀਂ ਲਗਾਉਣੀ। ਜਿੰਨਾ ਤੁਸੀਂ ਮਾਰਜਨ ਅੰਦਰ ਫੋਲਡ ਕਰਨਾ ਚਾਹੁੰਦੇ ਰੇਪਲੀਰ ਦਾ, ਸਿਰਫ ਤੁਸੀਂ ਉਹਦੇ ਉੱਪਰ ਹੀ ਸਿਲਾਈ ਲਗਾਉਣੀ ਹੈ ਕਿਨਾਰੇ ਕਿਨਾਰੇ ਤੇ ਪੈਰ ਪੈਰ ਦੀ। ਦੂਜੀ ਗੱਲ ਇਹ ਜੀ, ਆ ਦੇਖੋ, ਬਿਲਕੁਲ ਵੀ ਤੁਸੀਂ ਗਲੇ ਨੂੰ ਨਹੀਂ ਖਿੱਚਣਾ ਹੈਗਾ, ਬਸ ਤੁਸੀਂ ਰੇਪਲੀਰ ਜਿਹੜੀ ਸੈੱਟ ਕਰਨੀ, ਅੰਦਰਲਾ ਮਾਰਜਨ ਰੇਪਲੀਰ ਵੱਲ ਕਰਦੇ ਜਾਣਾ ਹੈ ਤੇ ਗਲੇ ਨੂੰ ਸੈੱਟ ਕਰਦੇ ਜਾਣਾ, ਰੇਪਲੀਰ ਸੈੱਟ ਕਰਦੇ ਜਾਣਾ ਹੈ। ਜਿਹੜਾ ਅੰਦਰਲਾ ਮਾਰਜਨ ਉਹਨੂੰ ਰੇਪਲੀਰ ਵੱਲ ਸੈੱਟ ਕਰਕੇ ਤੇ ਤੁਸੀਂ ਬਸ ਇਸ ਤਰ੍ਹਾਂ ਹੀ ਗੁਲਾਈ ਦੇ ਵਿੱਚ ਤੁਸੀਂ ਲਗਾਉਂਦੇ ਜਾਣਾ ਹੈ, ਠੀਕ ਹੈ ਜੀ। ਇਹ ਦੇਖੋ, ਆਪਾਂ ਇਹਨੂੰ ਫੇਰ ਸੈੱਟ ਕਰ ਲਿਆ। ਦੇਖੋ, ਮੈਂ ਸੈੱਟ ਕਰਦੀ ਜਾਂਦੀ ਹਾਂ ਤੇ ਸਿਲਾਈ ਜਿਹੜੀ ਕਿਨਾਰੇ ਦੇ ਉੱਪਰ ਲਗਾਉਂਦੀ ਜਾਂਦੀ ਹਾਂ। ਇਸ ਤਰ੍ਹਾਂ ਹੀ ਆਪਾਂ ਸਾਰੇ ਗਲੇ ਦੇ ਉੱਪਰ ਜਿਹੜਾ ਇਹ ਸਿਲਾਈ ਲਗਾ ਲਵਾਂਗੇ।
ਇੱਦਾਂ ਸੈੱਟ ਕਰ ਲੈਣਾ, ਸਿਲਾਈ ਲਗਾ ਲੈਣੀ ਹੈ। ਦੇਖੋ ਜੀ, ਆਪਣੀ ਰੇਪ ਲੀਰ ਜਿਹੜੀ ਆ ਲੱਗ ਕੇ ਤਿਆਰ ਹੋ ਗਈ ਹੈ। ਇਸ ਤੋਂ ਬਾਅਦ ਦੇਖੋ, ਇੰਨਾ ਆਪਾਂ ਕੱਪੜਾ ਫੋਲਡ ਕੀਤਾ, ਜਿਹੜਾ ਅੰਦਰਲੀ ਸਾਈਡ ਹੁਣ ਐਕਸਟਰਾ ਕੱਪੜਾ ਬਚਿਆ ਹੈ, ਇਹਨੂੰ ਸਾਰੇ ਨੂੰ ਆਪਾਂ ਕਟਿੰਗ ਕਰ ਲੈਣਾ। ਨੀਚੇ ਵਾਲਾ ਕੱਪੜਾ ਬਚਾ ਕੇ ਕਟਿੰਗ ਕਰਿਓ ਤਾਂ ਕਿ ਆਪਣਾ ਕੁੜਤੀ ਦਾ ਕੱਪੜਾ ਨਾ ਕੱਟ ਹੋਵੇ। ਠੀਕ ਹੈ ਜੀ। ਐਕਸਟਰਾ ਜਿੰਨੇ ਵੀ ਜਿੰਨਾ ਵੀ ਕੱਪੜਾ ਤੁਹਾਨੂੰ ਦਿਖ ਰਿਹਾ, ਉਹਨਾਂ ਉਹਨਾਂ ਤੁਸੀਂ ਪਿੱਛੋਂ ਕਟਿੰਗ ਕਰ ਲੈਣਾ। ਤੇ ਰੇਪਲੀਰ ਜਿਹੜੀ ਲੱਗ ਕੇ ਆਪਣੀ ਤਿਆਰ ਹੋ ਗਈ ਹੈ, ਜਿਹੜਾ ਬੈਕ ਗਲਾ ਆਪਣਾ ਤਿਆਰ ਹੈ। ਤੁਸੀਂ ਹੁਣ ਕੀ ਕਰਨਾ ਹੈ? ਦੇਖੋ, ਇਹ ਜਿਹੜਾ ਆਪਾਂ ਰੇਪਲੀਰ ਲਾਈ, ਇਹਨੂੰ ਬਸ ਅੰਦਰ ਨੂੰ ਫੋਲਡ ਕਰਨਾ ਹੈ ਜੀ ਇਸ ਤਰ੍ਹਾਂ, ਤੇ ਇਹਦੇ ਉੱਪਰ ਕੱਚਾ ਕਰਕੇ ਤੇ ਤੁਸੀਂ ਬਾਅਦ ਵਿੱਚ ਇਹਦੇ ਉੱਪਰ ਤਰਪਾਈ ਕਰਕੇ ਤੇ ਪ੍ਰੈਸ ਕਰ ਲਓ। ਰੇਪਲੀਰ ਲਾ ਕੇ।